ਸਰ, ਇਹ ਮੋਬਾਈਲ ਦੀ ਕੀ ਕਹਾਣੀ ਹੈ ਜੀ?
ਇਹ ਮੋਬਾਈਲ ਨਾ ਇਹਨਾਂ ਦਾ ਭਦੌੜ ਡਿੱਗ ਪਿਆ ਸੀ ਅੱਜ ਤੋਂ 6 ਮਹੀਨੇ ਪਹਿਲਾਂ। ਉਹ ਅਸੀਂ ਇੱਧਰ ਟ੍ਰੇਸਿੰਗ ਤੇ ਪਵਾਏ ਹੋਏ ਸੀਗੇ ਜੀ। ਇਹ ਮੋਬਾਈਲ ਅਸੀਂ ਟਰੇਸ ਕਰ ਲਿਆ। ਇਹ ਜਿਹੜੇ ਆਹ ਕੂੜਾ ਕਰਕਟ ਚੱਕਦੇ ਹੁੰਦੇ ਆ, ਉਹਨਾਂ ਨੂੰ ਉੱਥੇ ਡਿੱਗਿਆ ਪਿਆ ਲੱਭਿਆ ਸੀਗਾ। ਉਹ ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਆਹ ਫੋਨ ਜਿਹੜਾ ਇਹ, ਉਹਨਾਂ ਨੇ ਸਾਨੂੰ ਦੱਸਿਆ ਵੀ ਹਾਂ, ਸਾਨੂੰ ਉੱਥੋਂ ਲੱਭਿਆ ਸੀ, ਉਹ ਸਾਨੂੰ ਦੇ ਗਏ। ਅੱਜ ਅਸੀਂ ਇਹ ਫੋਨ ਇਹਦੇ ਅਸਲ ਮਾਲਕ ਆ ਜਿਹੜਾ, ਉਹਨੂੰ ਦੇ ਰਹੇ ਆ।
ਹਾਂਜੀ ਬਾਈ ਜੀ, ਕੀ ਨਾਮ ਹੈ ਆਪਣਾ?
ਹਾਂ, ਰਿਸ਼ਪਾਲ ਸਿੰਘ ਹੈ ਜੀ।
ਰਛਪਾਲ ਸਿੰਘ ਜੀ, ਕਦੋਂ ਤੁਹਾਡਾ ਮੋਬਾਈਲ ਗੁੰਮ ਹੋਇਆ ਸੀ?
6 ਮਹੀਨੇ ਪਹਿਲਾਂ ਹੋਇਆ।
ਕਿਹੜੀ ਜਗ੍ਹਾ?
ਭਦੌੜ ਡਿੱਗਿਆ ਸੀਗਾ ਜੀ।
ਤੁਸੀਂ ਰਹਿਣ ਵਾਲੇ ਕਿੱਥੋਂ ਦੇ?
ਗਾਜੀਆਣਾ ਪਿੰਡ ਹੈ।
ਗਾਜੀਆਣਾ ਪਿੰਡ।
ਹਾਂਜੀ।
ਤੇ ਤੁਸੀਂ ਇਹਦੀ ਦਰਖਾਸਤ ਇੱਥੇ ਥਾਣਾ ਨਿਹਾਲ ਸਿੰਘ
ਹਾਂਜੀ, ਨਿਹਾਲ ਸਿੰਘ ਵਾਲਾ।
ਕਿਵੇਂ ਮਹਿਸੂਸ ਕਰ ਰਹੇ ਹੋ ਕਿ ਤੁਹਾਡਾ ਬੱਚਾ ਮੋਬਾਈਲ ਹੈ ਜਿਹੜਾ ਇਹ ਨਿਹਾਲ ਸਿੰਘ ਵਾਲਾ ਪੁਲਿਸ ਨੇ ਬਰਾਮਦ ਕਰਕੇ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਜੀ ਇਹਨਾਂ ਦਾ ਬਹੁਤ ਬਹੁਤ, ਇਹਨਾਂ ਨੇ ਸਾਨੂੰ ਮੋਬਾਈਲ ਲੱਭ ਕੇ ਦਿੱਤਾ ਜੀ।
ਤੁਹਾਨੂੰ ਉਮੀਦ ਸੀ ਕਿ ਵੀ ਤੁਹਾਡਾ?
ਨਹੀਂ ਜੀ, ਉਮੀਦ ਨਹੀਂ ਸੀ।
ਉਮੀਦ ਨਹੀਂ ਸੀ।
ਹਾਂਜੀ।
ਕਿੰਨੇ ਦਾ ਫੋਨ ਆ ਤੁਹਾਡੇ, ਕੀਮਤ ਕਿੰਨੀ ਹੈ?
ਇਹਦੀ ਸੀ 21,000 ਦਾ ਸੀ।
ਪੁਲਿਸ ਪ੍ਰਸ਼ਾਸਨ ਬਾਰੇ ਕੁਝ ਕਹਿਣਾ ਚਾਹੋਗੇ?
ਹਾਂਜੀ।
ਸਰ, ਇਹ ਮੋਬਾਈਲ ਦੀ ਕੀ ਕਹਾਣੀ ਹੈ ਜੀ?
ਇਹ ਮੋਬਾਈਲ ਨਾ ਇਹਨਾਂ ਦਾ ਭਦੌੜ ਡਿੱਗ ਪਿਆ ਸੀ ਅੱਜ ਤੋਂ 6 ਮਹੀਨੇ ਪਹਿਲਾਂ। ਉਹ ਅਸੀਂ ਇੱਧਰ ਟ੍ਰੇਸਿੰਗ ਤੇ ਪਵਾਏ ਹੋਏ ਸੀਗੇ ਜੀ। ਇਹ ਮੋਬਾਈਲ ਅਸੀਂ ਟਰੇਸ ਕਰ ਲਿਆ। ਇਹ ਜਿਹੜੇ ਆਹ ਕੂੜਾ ਕਰਕਟ ਚੱਕਦੇ ਹੁੰਦੇ ਆ, ਉਹਨਾਂ ਨੂੰ ਉੱਥੇ ਡਿੱਗਿਆ ਪਿਆ ਲੱਭਿਆ ਸੀਗਾ। ਉਹ ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਆਹ ਫੋਨ ਜਿਹੜਾ ਇਹ, ਉਹਨਾਂ ਨੇ ਸਾਨੂੰ ਦੱਸਿਆ ਵੀ ਹਾਂ, ਸਾਨੂੰ ਉੱਥੋਂ ਲੱਭਿਆ ਸੀ, ਉਹ ਸਾਨੂੰ ਦੇ ਗਏ। ਅੱਜ ਅਸੀਂ ਇਹ ਫੋਨ ਇਹਦੇ ਅਸਲ ਮਾਲਕ ਆ ਜਿਹੜਾ, ਉਹਨੂੰ ਦੇ ਰਹੇ ਆ।
ਹਾਂਜੀ ਬਾਈ ਜੀ, ਕੀ ਨਾਮ ਹੈ ਆਪਣਾ?
ਹਾਂ, ਰਿਸ਼ਪਾਲ ਸਿੰਘ ਹੈ ਜੀ।
ਰਛਪਾਲ ਸਿੰਘ ਜੀ, ਕਦੋਂ ਤੁਹਾਡਾ ਮੋਬਾਈਲ ਗੁੰਮ ਹੋਇਆ ਸੀ?
6 ਮਹੀਨੇ ਪਹਿਲਾਂ ਹੋਇਆ।
ਕਿਹੜੀ ਜਗ੍ਹਾ?
ਭਦੌੜ ਡਿੱਗਿਆ ਸੀਗਾ ਜੀ।
ਤੁਸੀਂ ਰਹਿਣ ਵਾਲੇ ਕਿੱਥੋਂ ਦੇ?
ਗਾਜੀਆਣਾ ਪਿੰਡ ਹੈ।
ਗਾਜੀਆਣਾ ਪਿੰਡ।
ਹਾਂਜੀ।
ਤੇ ਤੁਸੀਂ ਇਹਦੀ ਦਰਖਾਸਤ ਇੱਥੇ ਥਾਣਾ ਨਿਹਾਲ ਸਿੰਘ ਕਿਵੇਂ ਮਹਿਸੂਸ ਕਰ ਰਹੇ ਹੋ ਕਿ ਤੁਹਾਡਾ ਬੱਚਾ ਮੋਬਾਈਲ ਹੈ ਜਿਹੜਾ ਇਹ ਨਿਹਾਲ ਸਿੰਘ ਵਾਲਾ ਪੁਲਿਸ ਨੇ ਬਰਾਮਦ ਕਰਕੇ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਨਿਹਾਲ ਸਿੰਘ ਵਾਲਾ। ਧੰਨਵਾਦ ਜੀ ਇਹਨਾਂ ਦਾ ਬਹੁਤ ਬਹੁਤ, ਇਹਨਾਂ ਨੇ ਸਾਨੂੰ ਮੋਬਾਈਲ ਲੱਭ ਕੇ ਦਿੱਤਾ ਜੀ।
ਤੁਹਾਨੂੰ ਉਮੀਦ ਸੀ ਕਿ ਵੀ ਤੁਹਾਡਾ?
ਨਹੀਂ ਜੀ, ਉਮੀਦ ਨਹੀਂ ਸੀ।
ਉਮੀਦ ਨਹੀਂ ਸੀ।
ਹਾਂਜੀ।
ਕਿੰਨੇ ਦਾ ਫੋਨ ਆ ਤੁਹਾਡੇ, ਕੀਮਤ ਕਿੰਨੀ ਹੈ?
ਇਹਦੀ ਸੀ 21,000 ਦਾ ਸੀ।
ਪੁਲਿਸ ਪ੍ਰਸ਼ਾਸਨ ਬਾਰੇ ਕੁਝ ਕਹਿਣਾ ਚਾਹੋਗੇ?
ਹਾਂਜੀ, ਇਹਨਾਂ ਦਾ ਧੰਨਵਾਦ ਜੀ ਬਹੁਤ ਬਹੁਤ।
ਆਮ ਤੌਰ ਤੇ ਕਿਹਾ ਜਾਂਦਾ ਕਿ ਪੁਲਿਸ ਪ੍ਰਸ਼ਾਸਨ ਵੀ ਸਹੀ ਕੰਮ ਨਹੀਂ ਕਰਦਾ ਜੀ, ਪੁਲਿਸ ਵਾਲੇ ਆਮ ਲੋਕ ਕਹਿੰਦੇ ਆ, ਪਰ ਇੱਥੇ ਤੁਹਾਡਾ ਇੰਨੇ ਚਿਰ ਬਾਅਦ ਗੁਆਚਿਆ ਮੋਬਾਈਲ ਵੀ ਪੁਲਿਸ ਨੇ ਜਿਹੜਾ ਬੁਲਾ ਕੇ ਤੁਹਾਨੂੰ ਅੱਜ ਵਾਪਸ ਕਰ ਰਹੇ ਆ।
ਨਹੀਂ, ਨਹੀਂ ਜੀ, ਇਹ ਤਾਂ ਵਾਧੂ ਗੱਲਾਂ ਹੈ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਆਪਦੀ ਡਿਊਟੀ ਵਧੀਆ ਕਰ ਰਹੇ ਆ।